ਇੱਥੇ ਰੁਕ ਜਾਓ, ਛੱਡਿਆਵਾਂਗੇ ਚਮਕੌਰ ਸਾਹਿਬ ਤੱਕ।
ਹੁਣ ਹਾਂਜੀ ਪ੍ਰਧਾਨ ਜੀ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਹੁਣ ਜਿਹੜਾ ਇਹ ਫੈਕਟਰੀ ਦਾ ਮੁੱਦਾ ਏ, ਜਿਹੜਾ ਇਹ ਫੈਕਟਰੀ ਦਾ ਮੁੱਦਾ ਏ ਜੀ, ਇਹ ਕੋਈ ਪਾਰਟੀਬਾਜ਼ੀ ਦਾ ਮੁੱਦਾ ਨਹੀਂ ਹੈਗਾ, ਇਹ ਕੁੱਲ ਇਨਸਾਨੀਅਤ ਦਾ ਮੁੱਦਾ ਹੈ ਜੀ। ਤੇ ਇਹਦੇ ਵਿੱਚ ਕੋਈ ਵੀ ਨਾ ਕਾਂਗਰਸ ਦਾ ਲੀਡਰ ਆ ਕੇ ਬੋਲਿਆ, ਉਹਨੇ ਕੋਈ ਸਮਰਥਨ ਨਹੀਂ ਦਿੱਤਾ, ਨਾ ਆਪ ਵਾਲਿਆਂ ਨੇ ਆ ਕੇ ਦਿੱਤਾ, ਨਾ ਅਕਾਲੀ ਵਾਲਿਆਂ ਨੇ। ਉਹਨਾਂ ਬਾਰੇ ਕਿਆ ਕਹਿਣਾ ਚਾਹੋਗੇ ਜੀ?
ਦੇਖੋ, ਇਹ ਤਾਂ ਹ- ਹਰੇਕ ਇਨਸਾਨ ਦੀ ਜ਼ਮੀਰ ਦੀ ਗੱਲ ਹੁੰਦੀ ਆ, ਕਿਉਂਕਿ ਜਿਹੜਾ ਇਹ ਮਸਲਾ ਤਾਂ ਸਾਡੀਆਂ ਫਸਲਾਂ ਤੇ ਨਸਲਾਂ ਦਾ ਮਸਲਾ ਸੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇਲਾਕੇ ਵਿੱਚ ਕੋਈ ਅਜਿਹੀ ਇੰਡਸਟਰੀ ਆਵੇ ਜਿਹਦੇ ਨਾਲ ਸਾਡੀਆਂ ਫਸਲਾਂ ਤੇ ਨਸਲਾਂ ਖਰਾਬ ਹੋਣ।
ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ।
ਫਸਲਾਂ ਇਹ ਹੋਣੀਆਂ, ਜਿਹੜੀ ਜਰਖੇਜ ਧਰਤੀ ਆ, ਅੰਨ ਉਗਾਉਂਦੀ ਆ, ਉਹਦੇ ਵਿੱਚ ਇੱਕ ਕੰਕਰੀਟ ਦੇ ਇੰਡਸਟਰੀਆਂ ਖੜੀਆਂ ਹੋ ਜਾਣੀਆਂ।
ਹਾਂਜੀ।
ਨਸਲਾਂ ਇਹਦੇ ਨਾਲ ਖਰਾਬ ਹੋਣੀਆਂ, ਕਿਉਂਕਿ ਇੱਥੇ ਜਿਹੜੇ ਜ਼ਹਿਰੀਲੇ ਤੱਤਾਂ ਧਰਤੀ 'ਚ ਜਾਣੇ ਆ ਇਹਨਾਂ ਦੇ ਪੇਪਰ ਮਿਲ ਦੇ ਕੈਮੀਕਲਾਂ ਵਾਲੇ ਪਾਣੀ ਗਿਲ, ਉਹਦੇ ਨਾਲ ਸਾਡੀਆਂ ਨਸਲਾਂ ਖਰਾਬ ਹੋਣੀਆਂ।
ਹਾਂਜੀ। ਹਾਂਜੀ।
ਹੁਣ ਅਸੀਂ ਤਾਂ ਦੇਖਿਆ ਕਿ ਸਾਡੇ ਪੰਜਾਬ 'ਚ ਪਹਿਲਾਂ ਹੀ ਇੰਨੀ ਉਹ ਘਾਟ ਹੋ ਗਈ ਕਿ ਸਾਡੇ ਔਰਤਾਂ ਨੂੰ ਬਣਾਉਟੀ ਗਰਭ ਧਾਰਨ ਕਰਾਉਣਾ ਪੈ ਰਿਹਾ।
ਹਾਂਜੀ।
ਇਹ ਪਤਾ ਨਹੀਂ ਕਿਆ ਕਮੀ ਆ, ਸਾਡੇ ਖਾਦਾਂ ਦੀ ਵਰਤੋਂ ਜ਼ਿਆਦਾ ਹੋਣ ਲੱਗ ਗਈ ਕਹਿ ਲਓ, ਜਾਂ ਸਾਡੇ ਕਮਜ਼ੋਰੀਆਂ ਕਹਿ ਲਓ, ਸਾਡੀਆਂ ਖੁਰਾਕਾਂ ਵਧੀਆ ਨਹੀਂ ਰਹੀਆਂ।
ਹਾਂਜੀ। ਹਾਂਜੀ।
ਜੇ ਇਹ ਪੇਪਰ ਮਿਲ ਲੱਗਦੀ ਆ ਤਾਂ ਸਿੱਧੇ ਢੰਗ ਗੱਲ ਜਿਵੇਂ ਜਿੱਥੇ ਜਿੱਥੇ ਪਹਿਲਾਂ ਲੱਗੀਆਂ ਉਹਨੂੰ ਦੇਖੀਏ ਆਪਾਂ, ਤਾਂ ਉਹ ਹਿਸਾਬ ਨਾਲ ਸਾਡਾ ਇਲਾਕਾ ਖਤਮ ਹੋ ਜਾਣਾ।
ਹਾਂਜੀ। ਬਿਲਕੁਲ ਜੀ।
ਰਿਹਾ ਗੱਲ ਰੋਜ਼ਗਾਰ ਦੀ, ਗੱਲ ਇਹ ਕਰਦੇ ਸੀ, ਰੋਜ਼ਗਾਰ ਤਾਂ ਸਾਨੂੰ ਪਤਾ ਜਿਹੜੇ ਸਸਤੀ ਮਿਲਦੀ ਆ ਉਹ ਪ੍ਰਵਾਸੀ ਮਜ਼ਦੂਰ ਮਿਲਦੇ ਆ, ਉਹਨਾਂ ਨੂੰ ਚਾਹੇ ਇਹ ਗਾਲੀ ਗਲੋਚ ਕਰੀ ਜਾਣ ਜਾਂ ਕੁਝ ਵੀ ਕਰਨ, ਤਾਂ ਇਹਨਾਂ ਨੂੰ ਉਹ ਸਸਤੀ ਪੈਂਦੀ ਆ ਤੇ ਉਹਦੇ ਪਰ ਇਹ ਕਿਸੇ ਤਰ੍ਹਾਂ ਦਾ ਜ਼ੁਲਮ ਵੀ ਕਰ ਸਕਦੇ ਆ।
ਹਾਂਜੀ। ਹਾਂਜੀ। ਨਾਲੇ ਰੋਜ਼ਗਾਰ ਸਰ, ਇਹ ਰੋਜ਼ਗਾਰ ਦੇ ਦੂੰਗੇ, ਵੱਧ ਤੇ ਵੱਧ ਪੰਦਰਾਂ ਹਜ਼ਾਰ ਵੀਹ ਹਜ਼ਾਰ ਦਾ ਰੋਜ਼ਗਾਰ ਦੇ ਦੂੰਗੇ, ਲੇਕਿਨ ਜਿਹੜੀ ਇਹ ਫੈਕਟਰੀਆਂ ਦੇ ਕੈਮੀਕਲ ਨੇ ਜਿਹੜੀਆਂ ਬਿਮਾਰੀਆਂ ਦੇਣੀਆਂ ਏ, ਉਹਦੇ ਪਰ ਲੱਖਾਂ ਰੁਪਇਆ ਲੱਗਦਾ ਜੀ।
ਬਿਲਕੁਲ। ਉਹਦਾ ਇਹਨਾਂ ਕੋਲ ਜਦੋਂ ਅੱਜ ਜਨਤਕ ਸੁਣਵਾਈ ਹੋਈ ਆ, ਉੱਥੇ ਵੀ ਕੋਈ ਜਵਾਬ ਨਹੀਂ ਆਇਆ। ਦੂਜੀ ਗੱਲ ਤੁਸੀਂ ਇਹ ਕਿਹਾ ਤਾਂ ਕਿ ਸਾਡੇ ਲੀਡਰ, ਦੇਖੋ ਮੈਂ ਤਾਂ ਕਹਿੰਦਾ ਇਹ ਬਹੁਤ ਵਧੀਆ ਹੋਇਆ ਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੀਡਰ ਸਾਡੇ ਹਮਦਰਦੀ ਆ, ਉਹਨਾਂ ਦੇ ਚਿਹਰੇ ਸਾਹਮਣੇ ਆ ਗਏ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਨਿੱਜੀ ਤੌਰ ਤੇ ਜੇ ਦੋ ਤਿੰਨ ਲੀਡਰ ਅੱਜ ਸਾਹਮਣੇ ਆਏ ਆ, ਇੱਕ ਰਾਜਾ ਨਨਿੰਦਰ ਰਾਜਾ ਰਜਿੰਦਰ ਨਨਹੇੜੀਆਂ ਜੀ, ਉਹ ਬਹੁਜਨ ਸਮਾਜ ਪਾਰਟੀ ਦੇ ਆ, ਉਹ ਖੁਦ ਆਏ ਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਬੀਬੀ ਆ ਸਾਡੇ ਸਾਬਕਾ ਐਮ ਐਲ ਏ ਸ਼ਮਸ਼ੇਰ ਸਿੰਘ ਰਾਏ ਜੀ ਦੀ ਬੇਟੀ, ਉਹ ਬੀਜੇਪੀ 'ਚ ਆ, ਉਹ ਆਏ ਤੇ ਤੇ ਇੱਕ ਸਾਡੇ ਸਾਬਕਾ ਜਿਹੜੇ ਐਮ ਐਲ ਏ ਰਹੇ ਪੰਜ ਵਾਰੀ ਬੀਬੀ ਸਤਵੰਤ ਕੌਰ ਸੰਧੂ, ਉਹਨਾਂ ਦੇ ਸੁਪੁੱਤਰ ਹਰਮੋਹਨ ਸੰਧੂ ਜੀ ਉਹ ਆਏ ਆ।
ਹਾਂਜੀ। ਹਾਂਜੀ। ਠੀਕ।
ਬਾਕੀ ਜਿਹੜੇ ਉਰੇ ਤੇ ਮੁੱਖ ਮੰਤਰੀ ਰਹੇ ਆ, ਨਾ ਤਾਂ ਉਹਨੇ ਆਪਣਾ ਚਿਹਰਾ ਦਿਖਾਇਆ, ਜਿਹੜੇ ਨਾ ਉਰੇ ਤੇ ਜਿਹੜਾ ਮੌਜੂਦਾ ਐਮ ਐਲ ਏ ਆ ਉਹਨੇ ਇਲਾਕੇ ਦੀ ਆਪਣੀ ਸਾਰ ਲਈ, ਤੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਸਾਡੇ, ਉਹਨਾਂ ਨੇ ਵੀ ਆ ਕੇ ਆਪਣੇ ਇਲਾਕੇ ਦੀ ਸਾਰ ਨਹੀਂ ਲਈ।
ਹਾਂਜੀ।
ਹਾਲਾਂਕਿ ਉਹ ਮੁੱਖ ਬੁਲਾਰੇ ਆ ਆਮ ਆਦਮੀ ਪਾਰਟੀ ਦੇ, ਹਰੇਕ ਮੁੱਦੇ ਤੇ ਬੋਲਦੇ ਆ, ਪਤਾ ਨਹੀਂ ਕਿਆ ਉਹਨਾਂ ਦੀ ਮਜਬੂਰੀ ਸੀ ਕਿ ਇਸ ਮੁੱਦੇ ਤੇ ਆ ਕੇ ਉਹਨਾਂ ਨੇ ਕੋਈ ਆਪਣਾ ਪ੍ਰਤੀਕਰਮ ਜਿਹੜਾ ਦੇਣਾ ਚਾਹੀਦਾ ਸੀ ਉਹ ਨਹੀਂ ਦਿੱਤਾ।
ਹਾਂਜੀ।
ਇਹ ਤਾਂ ਹੁਣ ਉਹੀ ਦੱਸ ਸਕਦੇ ਆ ਕਿ ਉਹਨਾਂ ਦੀ ਕਿਆ ਮਜਬੂਰੀ ਸੀ, ਪਰ ਲੋਕਾਂ ਮੂਹਰੇ ਸੱਚਾਈ ਆ ਗਈ ਅੱਜ।
ਬਿਲਕੁਲ ਜੀ, ਤੇ ਪ੍ਰਸ਼ਾਸਨ ਵੀ ਵੈਸੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਸਪੋਰਟ ਕਰ ਰਿਹਾ ਸੀ।
ਦੇਖੋ, ਪ੍ਰਸ਼ਾਸਨ ਵੀ ਸਾਡੇ ਪਰਿਵਾਰਾਂ ਚੋਂ ਹੀ ਆ, ਹਰੇਕ ਕਿਸੇ ਨੂੰ ਆਪਣੇ ਰੋਜ਼ਗਾਰ ਦੀ ਹੁੰਦੀ ਆ।
ਹਾਂਜੀ।
ਹਾਂ, ਜੇ ਪ੍ਰਸ਼ਾਸਨ ਨਾ ਸੁਣੇ ਇਹ ਫਿਰ ਚੱਕ ਚੱਕ ਕੇ ਕਿਸੇ ਨੂੰ ਇਹ ਮਾਰਨਗੇ ਅੰਮ੍ਰਿਤਸਰ, ਕਿਸੇ ਨੂੰ ਉੱਧਰ ਕਹਿ ਲਓ ਫਾਜ਼ਿਲਕਾ ਵਗੈਰਾ ਬਾਰਡਰ ਏਰੀਏ ਸਿੱਟ ਦੇਣਗੇ।
ਹਾਂਜੀ।
ਤਾਂ ਕਰਕੇ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਇਹਨਾਂ ਦੇ ਦਬਾਅ ਹੇਠ ਆ ਜਾਂਦਾ।
ਮਤਲਬ ਉਹ ਤਾਂ ਚਲੋ ਠੀਕ ਹੈ, ਇਹ ਤਾਂ ਸਾਡੀ ਜਿਹੜੀ ਧਰਤੀ ਹੈ, ਸਾਡੀ ਧਰਤੀ ਦੇ ਵਾਰਸ ਆ, ਚਮਕੌਰ ਸਾਹਿਬ ਦੀ ਧਰਤੀ ਦੇ ਵਾਰਸ ਆ, ਪੰਜਾਬ ਦੇ ਵਾਰਸ ਆ, ਉਹ ਸ਼ੁਰੂ ਤੋਂ ਹੀ ਜਿੱਦੀ ਰਹੇ ਆ ਤੇ ਸੱਚਾਈ ਪਰ ਅੜਨੇ ਵਾਲੇ ਰਹੇ ਆ, ਖੜਨੇ ਵਾਲੇ ਰਹੇ ਆ। ਨਹੀਂ ਤਾਂ ਇਹਨਾਂ ਨੇ ਤਾਂ ਪੂਰਾ ਪ੍ਰਬੰਧ ਬਣਾਇਆ ਹੋਇਆ ਤਾਂ ਜੀ ਧੱਕਾ ਕਰਨ ਦਾ।
ਬਿਲਕੁਲ, ਇਹ ਕਹਿ ਲਓ ਕਿ ਜਿਹੜੇ ਪੇਪਰ ਮਿੱਲ ਵਾਲੇ ਆ ਜਾਂ ਜੋ ਮਿਲੀ ਭੁਗਤ ਕਰੀ ਬੈਠੇ ਉਹਦੇ ਲੀਡਰ ਆ, ਉਹ ਕਿਸੇ ਗਲਤਫਹਿਮੀ ਵਿੱਚ ਤਾਂ ਉਹਨਾਂ ਦੀ ਅੱਜ ਗਲਤਫਹਿਮੀ ਸਾਡੇ ਇਲਾਕੇ ਨੇ ਦੂਰ ਕਰਤੀ ਕਿ ਇਹ ਇਲਾਕਾ ਬਕਾਊ ਨਹੀਂ ਹੈਗਾ, ਨਾ ਇਹ ਦਬਣੇ ਵਾਲਾ, ਇਹ ਸਾਬਤ ਹੋ ਗਿਆ।
ਹਾਂਜੀ। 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 ਹਾਂਜੀ, ਬਿਲਕੁਲ ਜੀ। ਹਾਂ, ਬਿਲਕੁਲ ਜੀ।
ਉਹਨਾਂ ਦੇ ਹੱਕ ਜਿਹੜੇ ਬੰਦੇ ਆ ਤੇ ਉਹ ਵੀ ਉਹਨਾਂ ਦੇ ਮੁਲਾਜ਼ਮ ਤੇ, ਅਸੀਂ ਇਹ ਵੀ ਨਹੀਂ ਕਹਿੰਦੇ ਚਲੋ ਉਹ ਕੋਈ ਲਾਲਚ ਜਾ ਕੇ, ਜ਼ਿਆਦਾਤਰ ਉਹਨਾਂ ਦੇ ਮੁਲਾਜ਼ਮ ਤੇ ਉਹਨਾਂ ਨੂੰ ਉਹਨਾਂ ਨੇ ਸਿਕਿਉਰਿਟੀ ਗਾਰਡ ਦੇ ਤੌਰ ਤੇ ਉੱਤੇ ਰੱਖ ਲਿਆ, ਉਹ ਵੀ ਟੈਂਪਰੇਰੀ ਉਹ ਆ, ਉਹ ਬਾਅਦ ਉਹਨਾਂ ਨੂੰ ਵੀ ਕੱਢ ਦੇਣਾ ਉਹਨਾਂ ਨੇ।
ਹਾਂਜੀ। ਹਾਂਜੀ।
ਉਹਨਾਂ ਨੇ ਉੱਥੇ ਉਹੀ ਰੱਖਣੇ ਆ ਜਿਹੜੇ ਉਹਨਾਂ ਦੀ ਜੀ ਹਜ਼ੂਰੀ ਕਰਨਗੇ, ਉਹੀ ਪ੍ਰਵਾਸੀ ਮਜ਼ਦੂਰੇ ਰੱਖਣੇ ਉਹਨਾਂ ਨੇ, ਕਿਉਂਕਿ ਉਹ ਉੱਥੇ ਹੀ ਕੁਆਟਰ ਪਾ ਕੇ ਰਹਿ ਜਾਂਦੇ ਆ।
ਬਿਲਕੁਲ ਬਿਲਕੁਲ।
ਉਹ ਗਰੀਬ ਲੋਕ ਆ, ਉਹਨਾਂ ਨੂੰ ਉਹ ਵਧੀਆ ਲੱਗਦਾ, ਉਹ ਵੀ ਆਪਣੀ ਮਿਹਨਤ ਮਜ਼ਦੂਰੀ ਕਰਦੇ ਆ, ਪਰ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਘੱਟ ਪੈਸਿਆਂ 'ਤੇ ਉਹਨਾਂ ਨੂੰ ਰੱਖ ਲੈਂਦੇ ਆ ਪਰਿਵਾਰਾਂ ਸਮੇਤ।
ਹਾਂਜੀ। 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 ਹਾਂ, ਦੋ ਤਿੰਨ ਸੌ ਚਾਰ ਸੌ ਪਰ ਬੱਸ ਜੀ।
ਬਿਲਕੁਲ, ਉਹਨਾਂ ਨੂੰ ਐਂ ਆ ਕਿ ਉਹਨਾਂ ਦਾ ਪਰਿਵਾਰ ਵੀ ਉੱਥੇ ਹੀ ਰਹਿ ਜਾਂਦਾ ਹੈ, ਰਹਿਣ ਸਹਿਣ ਦਾ ਉਹਨਾਂ ਦਾ ਬਚਾਅ ਹੋ ਜਾਂਦਾ।
ਹਾਂਜੀ।
ਦੂਜੇ ਉਹਨਾਂ ਦੇ ਬੱਚਿਆਂ ਨੂੰ ਵੀ ਵਿੱਚੇ ਚਲਾਈ ਰੱਖਦੇ ਆ, ਨਾ ਤਾਂ ਉਹਨਾਂ ਨੇ ਪੜ੍ਹਨਾ, ਉੱਥੇ ਹੀ ਉਹਨਾਂ ਨੂੰ ਉਹਨਾਂ 'ਤੇ ਵੀ ਕੰਮ ਲਈ ਜਾਣਾ, ਇਹ ਕੰਮ ਹੁੰਦੇ ਆ।
ਹਾਂਜੀ।
ਸੋ ਪਰ ਇਲਾਕੇ ਨੇ ਜਿਹੜਾ ਇਹ ਪੈਸੇ ਵਾਲੇ ਲੋਕਾਂ ਦਾ ਹੰਕਾਰ ਤਾਂ ਉਹ ਅੱਜ ਹੰਕਾਰ ਤੋੜਿਆ ਤੇ ਏਕੇ ਦਾ ਸਬੂਤ ਦਿੱਤਾ।
ਬਿਲਕੁਲ ਜੀ।
ਤੇ ਜਿਹੜੇ ਸਾਡੇ ਲੀਡਰ ਆ, ਜਿਹੜੇ ਅਕਸਰ ਕਹਿੰਦੇ ਆ ਕਿ ਮੇਰਾ ਹਲਕਾ ਮੇਰਾ ਪਰਿਵਾਰ, ਉਹਨਾਂ ਦੇ ਚਿਹਰੇ ਸਾਰਿਆਂ ਦੇ ਸਾਹਮਣੇ ਲਿਆਂਦੇ।
ਹਾਂਜੀ। ਉਹਨਾਂ ਦੇ ਮਖੌਟੇ ਅੱਜ ਉਤਰ ਗਏ ਜੀ।
ਬਿਲਕੁਲ, ਉਹਨਾਂ ਦੇ ਮਖੌਟੇ ਸਾਹਮਣੇ ਆ ਗਏ। ਜਿਹੜੇ ਲੀਡਰ ਸਾਡੇ ਇਲਾਕੇ ਨਾਲ ਆਪਣੇ ਹਲਕੇ ਗੱਲ ਨਹੀਂ ਖੜ ਸਕਦੇ, ਉਹ ਕਿਸੇ ਦੇ ਸਕੇ ਨਹੀਂ ਹੋ ਸਕਦੇ।
ਬਿਲਕੁਲ ਜੀ, ਉਹ ਉਹ ਕਿਸੇ ਦੇ ਸਕੇ ਨਹੀਂ ਸਕਦੇ।
ਉਹ ਸਿਰਫ ਤੇ ਸਿਰਫ ਉਹਨਾਂ ਨੇ ਵੋਟਾਂ ਲੈ ਕੇ ਆਪਣੇ ਜਿਹੜੇ ਵੀ ਰੁਤਬੇ ਉਹ ਹਾਸਲ ਕਰਨੇ ਹੁੰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਹੀਂ ਕੋਈ, ਜਿਵੇਂ ਕਹਿੰਦੇ ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ, ਉਹ ਗੱਲ ਸਾਡੇ ਲੀਡਰਾਂ ਦੀ ਆ।
ਵਾਹ ਜੀ।
ਉਹਨਾਂ ਨੂੰ ਆਪਣੇ ਚੌਧਰਾਂ ਤੱਕ ਆ, ਹੋਰ ਕੁਛ ਨਹੀਂ।
ਹਾਂਜੀ। ਬਹੁਤ ਬਹੁਤ ਧੰਨਵਾਦ ਭਾਜੀ, ਸਤਿ ਸ੍ਰੀ ਅਕਾਲ ਜੀ।